ਸਰ, ਅੱਜ ਤੁਹਾਨੂੰ ਜ਼ਿਲ੍ਹਾ ਸ਼ਹਿਰੀ ਪ੍ਰਧਾਨ ਬਣਨ ਤੇ ਸਵਰਨਕਾਰ ਬਰਾਦਰੀ ਵੱਲੋਂ ਸਨਮਾਨਿਤ ਕੀਤਾ ਗਿਆ ਵਾ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲੋਂ ਸਵਰਨਕਾਰ ਬਰਾਦਰੀ ਦੇ ਪ੍ਰਧਾਨ ਸਰਦਾਰ ਬੂਆ ਸਿੰਘ ਜੀ, ਉਹਨਾਂ ਦੀ ਕਮਾਂਡ ਹੇਠ ਸਾਰੀ ਸਵਰਨਕਾਰ ਬਰਾਦਰੀ ਇਕੱਤਰ ਹੋ ਕੇ ਇਹਨਾਂ ਨੇ ਮੈਨੂੰ ਸਨਮਾਨ ਕੀਤਾ। ਮੈਂ ਤਹਿ ਦਿਲੋਂ ਸ਼੍ਰੋਮਣੀ ਅਕਾਲੀ ਦਲ ਵੱਲੋਂ, ਸਰਦਾਰ ਹਰਮੀਤ ਸਿੰਘ ਸੰਧੂ ਵੱਲੋਂ ਤੇ ਆਪਣੇ ਵੱਲੋਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਕੀ ਸੁਨਿਆਰਾ ਬਰਾਦਰੀ ਜਿਹੜੀ ਮੁਸ਼ਕਲਾਂ ਆਉਂਦੀਆਂ ਵਾ, ਤਾਂ ਉਹਨਾਂ ਨੇ ਮੁਸ਼ਕਲਾਂ ਤੋਂ ਜਾਣੂ ਕਰਵਾਇਆ ਵਾ, ਕਿਸ ਤਰ੍ਹਾਂ ਦੇ ਨਾਲ ਸਾਥ ਦੋਗੇ, ਭਵਿੱਖ ਵਿੱਚ ਕਿਸ ਤਰ੍ਹਾਂ ਦੀ ਰਣਨੀਤੀ ਹੋਊਗੀ?
ਮੈਂ ਸਭ ਤੋਂ ਪਹਿਲਾਂ ਕਹਿਣਾ ਚਾਹੁੰਦਾ ਜੀ, ਕਿਸੇ ਵੀ ਬਰਾਦਰੀ ਨੂੰ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਕਿਸੇ ਨੂੰ ਵੀ ਕੋਈ ਧੱਕਾ ਦਓ ਤੇ ਮੈਂ ਨਾਲ ਖੜੂੰਗਾ। ਸਵਰਨਕਾਰ ਬਰਾਦਰੀ ਨੇ ਜਿਹੜੀਆਂ ਧੱਕੇ ਵੱਖਰੇ ਹੁੰਦੇ ਆ, ਇਹ ਦੁਕਾਨਦਾਰ ਬੰਦੇ ਆ, ਕੋਈ ਵੀ ਇਹ ਸਮਾਨ ਖਰੀਦਦੇ ਆ ਤੇ ਪੁਲਿਸ ਇਹਨਾਂ ਦੇ ਦੁਆਲੇ ਹੋ ਜਾਂਦੀ ਆਣ ਕੇ ਕਿ ਲਓ ਜੀ, ਤੁਸੀਂ ਸਮਾਨ ਜਿਹੜਾ ਉਹ ਕਿੱਥੋਂ ਲਿਆ, ਚੋਰੀ ਦਾ ਲਿਆ, ਜਦ ਕਿ ਇਹਨਾਂ ਨੇ ਸਮਾਨ ਦੀਆਂ ਰਸੀਦਾਂ ਤੱਕ ਵੀ ਲਈਆਂ ਹੁੰਦੀਆਂ। ਪਰ ਪੁਲਿਸ ਜਿਹੜੀ ਆ ਨਾ, ਇਹ ਸਰਕਾਰਾਂ ਜਿਹੜੀਆਂ ਧੱਕਾ ਕਰਦੀਆਂ ਬਰਾਦਰੀ ਨਾਲ, ਇਹ ਅੱਜ ਤੋਂ ਬਾਅਦ ਨਹੀਂ ਹੋਣ ਦਿੱਤਾ ਜਾਊਗਾ।
ਲੋਕ ਸਭਾ ਦੀ ਚੋਣਾਂ ਵਿੱਚ ਤੁਹਾਡੀ ਰਣਨੀਤੀ ਕਿਹੋ ਜਿਹੀ ਹੋਊਗੀ, ਕਿੰਨਾ ਮੁੱਦੇ ਨੇ ਅਕਾਲੀ ਦਲ ਜਿਹੜੀ ਆ ਚੋਣਾਂ ਲੜੂਗੀ?
ਅਕਾਲੀ ਦਲ ਵਿਕਾਸ ਦੇ ਮੁੱਦੇ ਤੇ ਚੋਣਾਂ ਲੜੂਗੀ। ਤਰਨਤਾਰਨ ਵਿੱਚ ਸਰਦਾਰ ਹਰਮੀਤ ਸਿੰਘ ਸੰਧੂ ਦੀ ਕਮਾਂਡ ਹੇਠ ਤਰਨਤਾਰਨ ਦਾ ਜੋ ਅੱਜ ਤੋਂ 10-12 ਸਾਲ ਪਹਿਲਾਂ ਵਿਕਾਸ ਹੋਇਆ, ਉਸ ਤੋਂ ਬਾਅਦ ਅੱਜ ਤੱਕ ਇੱਟ ਵੀ ਨਹੀਂ ਲੱਗੀ ਤੇ ਵਿਕਾਸ ਜਿਹੜਾ ਵਾ ਉਹ ਸ਼੍ਰੋਮਣੀ ਅਕਾਲੀ ਦਲ ਦੀ ਕਮਾਂਡ ਹੇਠ ਤੇ ਸਾਡੇ ਕੌਂਸਲਰ ਬਣਨ ਤੇ ਹੀ ਹੋਇਆ, ਉਸ ਤੋਂ ਬਾਅਦ ਕੋਈ ਵਿਕਾਸ ਨਹੀਂ ਹੋਇਆ।
ਮੌਜੂਦਾ ਸਰਕਾਰ ਦਾ ਕਾਰਜਕਾਲ ਹੈ ਜਿਹੜਾ, ਉਹਦੇ ਦੌਰਾਨ ਤੁਸੀਂ ਮਤਲਬ ਇਹਦੇ ਵੀ ਕ੍ਰਾਈਮ ਵੱਧ ਚੁੱਕਾ ਜੀ?
ਵੇਖੋ ਜੀ, ਲੁੱਟਾਂ ਖੋਹਾਂ ਤੁਸੀਂ ਆ ਵੇਖਿਆ ਹੋਊਗਾ, ਹੁਣੀ ਇੱਕ ਸੁਨਿਆਰਾ ਬਰਾਦਰੀ ਦੀ ਦੁਕਾਨ ਲੁੱਟੀ ਗਈ ਹੈ, ਜਿਹਦੇ ਵਿੱਚ ਅਖਬਾਰ ਮੁਤਾਬਕ 3 ਕਰੋੜ ਰੁਪਏ ਦੀ ਜਿਹੜੀ ਉਹ ਚੋਰੀ ਹੋ ਚੁੱਕੀ ਆ, ਪਰ ਅਜੇ ਤੱਕ ਪੁਲਿਸ ਵੱਲੋਂ ਕੋਈ ਇਨਸਾਫ ਨਹੀਂ ਦਿੱਤਾ ਗਿਆ। ਚੋਰ ਫੜੇ ਗਏ ਆ ਜਾਂ ਕਿੰਨੇ ਫੜੇ ਗਏ ਆ, ਸਮਾਨ ਕਿੰਨਾ ਫੜਿਆ ਗਿਆ, ਅਜੇ ਤੱਕ ਅਜੇ ਨੌਲੇਜ ਨਹੀਂ ਆ। ਹਾਂ, ਮੈਂ ਹੁਣ ਜ਼ਰੂਰ ਪੁੱਛੂੰਗਾ ਤੇ ਜਿੰਨਾ ਵੀ ਹੋ ਸਕਿਆ ਇਹਨਾਂ ਦੀ ਮਦਦ ਕਰਾਂਗਾ।
ਅਕਾਲੀ ਦਲ ਦਾ ਮੁਕਾਬਲਾ ਕਿਹੜੀ ਪਾਰਟੀ ਦਾ ਤੁਸੀਂ ਮੰਨਦੇ ਜੀ ਆਪਣਾ?
ਅਕਾਲੀ ਦਲ ਇੱਕ ਨਰੋਲ ਪਾਰਟੀ ਹੈ ਜੀ, ਸਾਡਾ ਮੁਕਾਬਲਾ ਨਹੀਂ। ਇਹ ਸੰਗਤ ਜਿਹੜੀ ਹੈ ਇਹ ਮੁਕਾਬਲਾ ਬਣਾ ਦੇ ਤੇ ਚਾਹੇ ਨਰੋਲ ਜਿਤਾ ਦੇ, ਇਹ ਸੰਗਤ ਆ ਤੇ ਸੰਗਤ ਜਿਹੜੀ ਆ ਉਹ ਸਾਡੇ ਨਾਲ।
ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਚੋਣਾਂ ਵਿੱਚ ਖਲੋਣਾ, ਕੀ ਲੱਗਦਾ ਵਾ ਜੀ ਅਕਾਲੀ ਦਲ ਨੂੰ ਕੋਈ ਨਾ ਕੋਈ ਫਰਕ ਪਊਗਾ, ਘਾਟਾ ਪਊਗਾ?
ਮੈਨੂੰ ਇਸ ਤੁਸੀਂ ਨਾ ਇਸ ਤਰ੍ਹਾਂ ਵਾ ਕਿ ਉਹ ਬਾਣੇ ਵਾਲੇ ਸਿੰਘ ਆ ਤੇ ਮੈਨੂੰ ਇਹਦੇ ਬਾਰੇ ਸਵਾਲ ਨਾ ਕਰੋ ਪਲੀਜ਼, ਸੌਰੀ।
ਖਾਲਸਾ ਅੱਜ ਤੁਹਾਨੂੰ ਜਿਹੜਾ ਇਹਨਾਂ ਸ਼ਹਿਰੀ ਪ੍ਰਧਾਨ ਨੂੰ ਸਨਮਾਨਿਤ ਕੀਤਾ ਗਿਆ, ਜ਼ਿਲ੍ਹਾ ਸ਼ਹਿਰੀ ਪ੍ਰਧਾਨ ਨੂੰ ਕੀ ਕਹਿਣਾ ਚਾਹੋਗੇ, ਕੀ ਆਸਾ ਕਰਦੇ ਜੀ ਇਹਨਾਂ ਤੋਂ?
ਜੀ, ਆਸਾ ਅੱਗੇ ਵੀ ਸਾਡਾ ਭਰਾ ਸਾਡੇ ਨਾਲ ਸੀਗਾ, ਹਰਮੀਤ ਸਿੰਘ ਸੰਧੂ ਸਾਡੇ ਨਾਲ ਰਿਹਾ ਵਾ, ਮੋਢੇ ਨਾਲ ਮੋਢਾ ਜੋੜ ਕੇ ਗਾਂਹ ਵੀ ਅਸੀਂ ਆਸ ਰੱਖਦੇ ਹਾਂ। ਇਸੇ ਤਰ੍ਹਾਂ ਸਾਡੇ ਭਰਾ ਨੂੰ ਏਡਾ ਵੱਡਾ ਅਹੁਦਾ ਉੱਚਾ ਮਿਲਿਆ ਵਾ ਤੇ ਸਾਰੀ ਬਰਾਦਰੀ ਦੀ ਵੱਧ ਤੋਂ ਵੱਧ ਚੜ੍ਹ ਕੇ ਇਸ ਸੇਵਾ ਕਰੂਗਾ।
ਇਹ ਅੱਜ ਜਿਹੜਾ ਸਨਮਾਨ ਕੀਤਾ ਗਿਆ ਹੈ, ਨਾਲ ਦੀ ਨਾਲ ਅਕਾਲੀ ਦਲ ਨੂੰ ਸਮਰਥਨ ਵੀ ਦਿੱਤਾ ਗਿਆ ਹੈ ਲੋਕ ਸਭਾ ਲਈ।
ਇਸ ਚੀਜ਼ ਬਾਰੇ ਹਾਲੀ ਸਾਡੀ ਗੱਲ ਨਹੀਂ, ਅਸੀਂ ਆਪਣੇ ਭਰਾ ਦੇ ਨਾਲ ਹੈ, ਜਿਸ ਤਰ੍ਹਾਂ ਸਾਨੂੰ ਭਰਾ ਕਹੂਗਾ ਅਸੀਂ ਇਹਦੇ ਨਾਲ ਚੱਲਾਂਗੇ।
ਪ੍ਰਧਾਨ ਜੀ, ਇੱਕ ਸਵਾਲ ਹੈ ਕਿ ਜਿਹੜਾ ਹੁਣ ਜਿੱਦਾਂ ਤੁਸੀਂ ਕੋਈ ਸੋਨਾ ਖਰੀਦਦੇ ਜੇ ਤੇ ਸੋਨਾ ਤੁਸੀਂ ਪੈਸੇ ਦੇ ਕੇ ਅਗਲੇ ਦਾ ਆਧਾਰ ਕਾਰਡ ਵੀ ਲੈ ਲੈਂਦੇ ਜੇ, ਰਸੀਦਾਂ ਵੀ ਵੇਖਦੇ ਜੇ, ਫਿਰ ਵੀ ਪੁਲਿਸ ਤੁਹਾਨੂੰ ਸਰਕਾਰੀ ਗਵਾਹ ਬਣਾ ਲੈਂਦੀ ਵਿੱਚ ਉਹਦੇ ਵਿੱਚ। 22 ਸਾਲ, 10 ਸਾਲ ਪਹਿਲਾਂ ਅਕਾਲੀ ਦਲ ਦੀ ਸਰਕਾਰ ਰਹੀ ਆ, ਉਦੋਂ ਵੀ ਇਹ ਕੰਮ ਹੁੰਦਾ ਸੀ ਕਿ ਜਾਂ ਹੁਣ ਹੀ ਹੋਣ ਲੱਗਾ?
ਨਹੀਂ ਜੀ, ਇਹ ਕੰਮ ਤੇ ਸ਼ੁਰੂ ਤੋਂ ਤੁਰਿਆ ਆਉਂਦਾ ਵਾ।
ਤੇ ਫਿਰ ਪਹਿਲੀਆਂ ਸਰਕਾਰਾਂ ਤੇ ਤੁਸੀਂ ਕੋਈ ਮੁੱਦਾ ਕਿਉਂ ਨਹੀਂ ਉਠਾਇਆ ਕਿ ਸਾਡਾ
ਧੱਕੇ। ਨਹੀਂ, ਪਹਿਲੀਆਂ ਸਰਕਾਰਾਂ ਦੇ ਮੁੱਦਾ ਅਸੀਂ ਉਠਾਉਂਦੇ ਰਹੇ ਆ, ਇਹਨਾਂ ਦੇ ਉਠਾਉਂਦੇ ਆ। ਬਾਕੀ ਜਿੱਥੋਂ ਸਿੱਧਾ ਸਾਡੀ ਮਦਦ ਹੁੰਦੀ ਆ, ਜਿੱਥੇ ਜਿੱਥੇ ਸਾਡੇ ਲਿੰਕ ਹੁੰਦੇ, ਰਿਲੇਸ਼ਨ ਹੁੰਦੇ, ਸਾਡੀ ਉਹ ਮਦਦ ਕਰਨ ਦੀ ਕੋਸ਼ਿਸ਼ ਕਰਦੇ ਆ ਲੀਡਰ ਸਾਡੇ।
ਕੀ ਇਹ ਚਾਹੀਦਾ ਨਹੀਂ ਐਸਐਸਪੀ ਸਾਹਿਬ ਦੇ ਨਾਲ ਜਾਂ ਡੀਜੀਪੀ, ਡੀਆਈਜੀ ਸਾਹਿਬ ਜਦੋਂ ਇੱਥੇ ਆਉਂਦੇ, ਉਹਨਾਂ ਦੇ ਨਾਲ ਬਹਿ ਕੇ ਕੋਈ ਕਮਿਟਮੈਂਟ ਕੀਤੀ ਜਾਵੇ ਕਿ ਸਾਨੂੰ ਕੋਈ ਦੱਸੋ ਕਿ ਅਸੀਂ ਕੀ ਕਰੀਏ, ਜਿਹਦੇ ਕੋਲ ਲੈਂਦੇ ਆ ਉਹਦਾ ਕੋਈ ਆਧਾਰ ਕਾਰਡ ਜਾਂ ਕੀ ਲਿਖਤ ਲਈਏ ਜਿਹੜਾ ਤੁਹਾਨੂੰ ਪਰੇਸ਼ਾਨ ਨਾ ਕੀਤਾ ਜਾਵੇ?
ਉਹ ਵੇਖੋ ਜੀ, ਅਸੀਂ ਉਹਨਾਂ ਨੂੰ ਮਿਲਦੇ ਵੀ ਆ, ਸਭ ਕੁਝ ਕਰਦੇ ਆ, ਸਾਡੇ ਨਾਲ ਉਹ ਡਿਸਕਸ ਕਰਦੇ ਵੀ ਆ। ਫਿਰ ਵੀ ਅਸੀਂ ਆਪੋ ਆਪਣੇ ਬੰਦੇ ਦਾ ਬਚਾਅ ਕਰਨ ਦੀ ਕੋਸ਼ਿਸ਼ ਕਰਦੇ ਆ। ਉਹਨਾਂ ਨੂੰ ਜਦੋਂ ਪਤਾ ਲੱਗ ਜਾਂਦਾ ਕਿ ਇਹ ਸਹੀ ਹੈ, ਇਹਨਾਂ ਗਲਤ ਚੀਜ਼ ਨਹੀਂ ਲਈ, ਤੇ ਸਾਡੀ ਉਹ ਵੀ ਜਿੱਥੋਂ ਸਿੱਧਾ ਦੀ ਮਦਦ ਕਰਨ ਦੀ ਕੋਸ਼ਿਸ਼ ਕਰਦੇ ਆ ਅਫਸਰ ਵੀ।
ਪ੍ਰਧਾਨ ਜੀ, ਦੁਕਾਨਦਾਰ ਵੀਰ ਆਏ, ਕੀ ਧੰਨਵਾਦ ਦੇ ਰੂਪ ਚ ਉਹਨਾਂ ਨੂੰ ਕੀ ਦੋ ਸ਼ਬਦ ਕਹਿਣਾ ਚਾਹੁੰਦੇ?
ਨਹੀਂ, ਮੈਂ ਸਾਰਿਆਂ ਦਾ ਧੰਨਵਾਦੀ ਆ ਜਿਨ੍ਹਾਂ ਨੇ ਕਿਹਾ ਸਾਡੇ ਕਹਿਣ ਦੇ ਉੱਤੇ ਸਾਰੇ ਆਪਣੇ ਆਪਾਂ ਸਰਬਜੀਤ ਸਿੰਘ ਲਾਲੀ ਨੂੰ ਆਣ ਕੇ ਸਨਮਾਨਿਤ ਕੀਤਾ ਵਾ। ਸਾਰੇ ਵੀਰ ਮੇਰੇ ਨਾਲ ਆ। ਅੱਗੋਂ ਪਿੱਛੋਂ ਵੀ ਜਿੱਥੇ ਵੀ ਅਸੀਂ ਦੁੱਖ ਸੁੱਖ ਵੇਲੇ ਸਾਰੇ ਇਕੱਠੇ ਹੁੰਦੇ ਆ, ਇੱਕ ਦੂਜੇ ਨਾਲ ਅਸੀਂ ਸਹਾਈ ਹੁੰਦੇ ਆ ਤੇ ਸਾਰੇ ਅਸੀਂ ਲਾਲੀ ਭਾਜੀ ਨਾਲ ਖੜੇ ਆ।